ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਗੱਲ ਕਰਦੇ ਹਾਂ ਹੱਕ, ਸੱਚ, ਇਨਸਾਫ ਅਤੇ ਧਰਮ ਤੇ ਆਧਾਰਿਤ ਵੀਹਵੀਂ ਸਦੀ ਦੇ ਮਹਾਨ ਸ਼ਹੀਦ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਥੇਦਾਰ ਦਮਦਮੀ ਟਕਸਾਲ ਵੱਲੋਂ ਆਰੰਭੇ ਹੋਏ ਸੰਘਰਸ਼ ਦੇ ਸੂਰਵੀਰ ਯੋਧੇ ਸ਼ਹੀਦ ਭਾਈ ਅਜੇਗੁਰਪ੍ਰੀਤਪਾਲ ਸਿੰਘ ਪੂਨੀਆ ਦੇ ਸਬੰਧ ਵਿੱਚ। ਭਾਈ ਅਜੇਗੁਰਪ੍ਰੀਤਪਾਲ ਸਿੰਘ, ਜਿਸ ਦਾ ਨਿਕਨੇਮ ਬਬੇਕੀ ਸੀ, ਕਿਉਂਕਿ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨ ਤੋਂ ਬਾਅਦ ਉਸ ਨੇ ਵਿਵੇਕ ਧਾਰਨ ਕਰ ਲਿਆ ਸੀ ਅਤੇ ਕਿਸੇ ਵੀ ਗੈਰ ਅੰਮ੍ਰਿਤਧਾਰੀ ਦੇ ਹੱਥੋਂ ਉਸ ਨੇ ਕੁਝ ਵੀ ਖਾਣਾ ਬੰਦ ਕਰ ਦਿੱਤਾ ਸੀ। ਭਾਈ ਅਜੇ ਗੁਰਪ੍ਰੀਤ ਸਿੰਘ ਦਾ ਜਨਮ ਮਾਸਟਰ ਧਿਆਨ ਸਿੰਘ ਦੇ ਘਰੇ ਮਾਤਾ ਗੁਰਮੇਜ ਕੌਰ ਦੀ ਕੁੱਖੋਂ ਸਾਲ ਉੱਨੀ ਸੌ ਚੌਂਹਠ ਦੌਰਾਨ ਹੋਇਆ ਸੀ। ਜਨਮ ਹੋਇਆ ਸੀ ਹੁਸ਼ਿਆਰਪੁਰ ਦੇ ਪਿੰਡ ਪੱਦੀ ਸੂਰਾ ਵਿਖੇ। ਪੱਦੀ ਸੂਰਾ ਸਿੰਘ ਜਿਹੜਾ ਪਿੰਡ ਹੁਸ਼ਿਆਰਪੁਰ ਦੀ ਤਹਿਸੀਲ ਗੜ੍ਹਸ਼ੰਕਰ ਦੇ ਨਜ਼ਦੀਕ ਪੈਂਦਾ ਅਤੇ ਮਾਸਟਰ ਧਿਆਨ ਸਿੰਘ ਆਪਣੇ ਪਰਿਵਾਰ ਨੂੰ ਲੈ ਕੇ ਥੋੜ੍ਹੇ ਸਮੇਂ ਬਾਅਦ ਹੀ ਇਸ ਗੜ੍ਹਸ਼ੰਕਰ ਵਿਖੇ ਰਹਿਣਾ ਸ਼ੁਰੂ ਕਰ ਦਿੰਦੇ ਹਨ। ਉਸ ਵੇਲੇ ਭਾਈ ਅਜੇਗੁਰਪ੍ਰੀਤਪਾਲ ਸਿੰਘ ਦੀ ਉਮਰ ਬਹੁਤ ਛੋਟੀ ਸੀ। ਸਾਰਾ ਪਰਿਵਾਰ ਇੱਥੇ ਆਣ ਕੇ ਰਹਿੰਦਾ ਅਤੇ ਇੱਥੋਂ ਹੀ ਭਾਈ ਅਜੇਗੁਰਪ੍ਰੀਤਪਾਲ ਸਿੰਘ ਦੀ ਪੜ੍ਹਾਈ ਦੀ ਆਰੰਭਤਾ ਹੋਈ। ਪ੍ਰਾਇਮਰੀ ਤੋਂ ਸ਼ੁਰੂ ਕੀਤੀ ਪੜ੍ਹਾਈ ਅਤੇ ਹਾਇਰ ਸੈਕੰਡਰੀ ਪਾਸ ਕਰਨ ਤੋਂ ਬਾਅਦ ਭਾਈ ਅਜੇਗੁਰਪ੍ਰੀਤਪਾਲ ਸਿੰਘ ਨੇ ਦਾਖਲਾ ਲਿਆ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿਖੇ। ਉਹ ਯੂਨੀਵਰਸਿਟੀ ਜਿਹੜੀ ਕਿ ਖਾੜਕੂ ਯੋਧਿਆਂ ਦਾ ਗੜ੍ਹ ਮੰਨੀ ਜਾਂਦੀ ਸੀ, ਜਿਸ ਯੂਨੀਵਰਸਿਟੀ 'ਚੋਂ ਸਾਡੇ ਅਨੇਕਾਂ ਹੀ ਭਰਾ ਸਿੱਖ ਸੰਘਰਸ਼ ਵਿੱਚ ਸ਼ਾਮਲ ਹੋਏ ਅਤੇ ਉਹਨਾਂ ਨੇ ਜੂਝ ਕੇ ਸ਼ਹਾਦਤਾਂ ਪਾਈਆਂ, ਲੰਮੀਆਂ ਸਜ਼ਾਵਾਂ ਕੱਟੀਆਂ, ਪੁਲਿਸ ਦੇ ਤਸ਼ੱਦਦ ਝੱਲੇ। ਸੋ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਪੜ੍ਹਦਿਆਂ ਭਾਈ ਅਜੇਗੁਰਪ੍ਰੀਤਪਾਲ ਸਿੰਘ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਮੈਂਬਰ ਬਣਦਾ ਅਤੇ ਫੈਡਰੇਸ਼ਨ ਵੱਲੋਂ ਕੀਤੀਆਂ ਜਾਣ ਵਾਲੀਆਂ ਕਾਨਫਰੰਸਾਂ ਦੇ ਵਿੱਚ, ਸਮਾਗਮਾਂ ਦੇ ਵਿੱਚ ਉਹ ਵੱਧ ਚੜ੍ਹ ਕੇ ਹਿੱਸਾ ਲੈਂਦਾ ਅਤੇ ਇਸ ਸਮੇਂ ਤੱਕ ਧਰਮ ਯੁੱਧ ਮੋਰਚਾ, ਉਹ ਵੀ ਆਪਣੇ ਜੋਬਨ ਤੇ ਪੁੱਜ ਚੁੱਕਾ ਸੀ। ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੂੰ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਤੇ ਭਾਰਤੀ ਫੌਜਾਂ ਨੇ ਹਮਲਾ ਕੀਤਾ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਹੋਈ, ਸ਼ਹਾਦਤ ਹੋਈ ਫੈਡਰੇਸ਼ਨ ਦੇ ਪ੍ਰਧਾਨ ਭਾਈ ਅਮਰੀਕ ਸਿੰਘ ਜੀ ਦੀ ਅਤੇ ਮਹਾਨ ਜਰਨੈਲ ਜਨਰਲ ਸ਼ਾਹ ਬੇਗ ਸਿੰਘ ਦੀ, ਤਾਂ ਭਾਈ ਅਜੇ ਗੁਰਪ੍ਰੀਤ ਸਿੰਘ ਨੂੰ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੋਇਆ। ਯੂਨੀਵਰਸਿਟੀ ਦੇ ਵਿੱਚ ਹੀ ਜਿੱਥੇ ਉਸ ਦੇ ਸੰਬੰਧ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਨਾਲ ਬਣ ਚੁੱਕੇ ਸਨ, ਸੋ ਉਹੀ ਸਿੱਖ ਸਟੂਡੈਂਟ ਫੈਡਰੇਸ਼ਨ ਨਾਲ ਸੰਬੰਧਿਤ ਨੌਜਵਾਨ ਦਰਬਾਰ ਸਾਹਿਬ ਤੇ ਹੋਏ ਹਮਲੇ ਤੋਂ ਬਾਅਦ ਖਾਲਿਸਤਾਨ ਲਿਬਰੇਸ਼ਨ ਫੋਰਸ ਬਣਾਉਂਦੇ ਆ ਅਤੇ ਉਹਨਾਂ ਸਿੰਘਾਂ ਦੇ ਨਾਲ ਮਿਲ ਕੇ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੇ ਖਾੜਕੂ ਸੰਘਰਸ਼ ਦੇ ਵਿੱਚ ਸ਼ਾਮਲ ਹੋਣਾ ਕੀਤਾ ਅਤੇ ਵੱਖ-ਵੱਖ ਥਾਵਾਂ ਤੇ ਉਸਨੇ ਕਾਰਵਾਈਆਂ ਕਰਨੀਆਂ ਆਰੰਭ ਕਰ ਦਿੱਤੀਆਂ। ਭਾਈ ਅਜੇ ਗੁਰਪ੍ਰੀਤਪਾਲ ਸਿੰਘ ਜੋ ਕਿ ਕਬੱਡੀ ਦਾ ਅਤੇ ਹਾਕੀ ਦਾ ਬਹੁਤ ਹੀ ਵਧੀਆ ਖਿਡਾਰੀ ਸੀ, ਉੱਥੇ ਉਹ ਆਲਾ ਕਿਸਮ ਦਾ ਐਥਲੀਟ ਸੀ। ਪੰਜ ਹਜ਼ਾਰ ਮੀਟਰ ਦਾ ਉਹ ਜੇਤੂ ਰਿਹਾ। ਕਈ ਵਾਰ ਉਸਨੇ ਇਹਨਾਂ ਲੰਬੀਆਂ ਦੌੜਾਂ ਦੇ ਵਿੱਚ ਹਿੱਸਾ ਲਿਆ ਅਤੇ ਪਹਿਲਾ ਅਤੇ ਦੂਜਾ ਸਥਾਨ ਉਸਨੇ ਪ੍ਰਾਪਤ ਕੀਤਾ ਸੀ। ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੇ ਜਦੋਂ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਤਾਂ ਉਸ ਤੋਂ ਬਾਅਦ ਉਸਨੇ ਪਟਿਆਲਾ ਵਿਖੇ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਕੁਝ ਸਮਾਂ ਨੌਕਰੀ ਕੀਤੀ ਅਤੇ ਥੋੜ੍ਹੇ ਸਮੇਂ ਬਾਅਦ ਹੀ ਉਸ ਨੂੰ ਸਰਕਾਰੀ ਨੌਕਰੀ ਮਿਲ ਗਈ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਨਸਪੈਕਟਰ ਦੀ ਉਸ ਨੂੰ ਨੌਕਰੀ ਮਿਲੀ ਸੀ ਡੇਅਰੀ ਇੰਡਸਟਰੀ ਦੇ ਵਿੱਚ। ਸੋ ਇਹ ਨੌਕਰੀ ਕਰਦਿਆਂ ਕਰਦਿਆਂ ਹੀ ਉਸ ਦਾ ਸੰਬੰਧ ਬਣਦਾ ਭਿੰਡਰਾਂ ਵਾਲਾ ਟਾਈਗਰਸ ਫੋਰਸ ਦੇ ਸਿੰਘਾਂ ਦੇ ਨਾਲ। ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਭਾਰੀ ਤਸ਼ੱਦਦ ਢਾਇਆ ਗਿਆ। ਜਦੋਂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਤਾਂ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੇ ਥਾਣੇ ਦੀ ਮੈਸ ਦਾ ਪ- ਬਣਿਆ ਹੋਇਆ ਭੋਜਨ ਛਕਣ ਤੋਂ ਇਨਕਾਰ ਕਰ ਦਿੱਤਾ ਸੀ, ਕਿਉਂਕਿ ਵਿਵੇਕੀ ਸਿੰਘ ਸੀ, ਕਿਸੇ ਗੈਰ ਅੰਮ੍ਰਿਤਧਾਰੀ ਦੇ ਹੱਥੋਂ ਬਣਿਆ ਹੋਇਆ ਖਾਣਾ ਨਹੀਂ ਸੀ ਛਕਦਾ। ਸੋ ਉਸ ਨੇ ਇਨਕਾਰ ਕਰ ਦਿੱਤਾ। ਤਾਂ ਦੂਸਰੇ ਦਿਨ ਸ਼ਾਮ ਨੂੰ ਜਦੋਂ ਉਸ ਦੇ ਪਿਤਾ ਨੇ ਥਾਣੇ ਆ ਕੇ ਉਸ ਨੂੰ ਮਿਲਣਾ ਕੀਤਾ ਤਾਂ ਆਪਣੇ ਪਿਤਾ ਵੱਲੋਂ ਲਿਆਂਦਾ ਗਿਆ ਉਸਨੇ ਪ੍ਰਸ਼ਾਦਾ ਛਕਿਆ ਸੀ ਦੂਸਰੇ ਦਿਨ। ਸੋ ਉਸ ਦੇ ਪਿਤਾ ਮਾਸਟਰ ਧਿਆਨ ਸਿੰਘ ਨੇ ਪੈਰਵਾਈ ਕੀਤੀ ਅਤੇ ਉਸ ਨੂੰ ਜ਼ਮਾਨਤਾਂ ਤੇ ਜਲਦੀ ਹੀ ਰਿਹਾ ਕਰਵਾ ਲਿਆ ਸੀ। ਰਿਹਾ ਹੋਣ ਤੋਂ ਬਾਅਦ ਭਾਈ ਅਜੇ ਗੁਰਪ੍ਰੀਤ ਸਿੰਘ ਨੇ ਘਰ ਰਹਿਣ ਦੀ ਬਜਾਏ ਦੁਬਾਰਾ ਫੇਰ ਭਿੰਡਰਾਂਵਾਲਾ ਟਾਈਗਰਸ ਫੋਰਸ ਵਿੱਚ ਸ਼ਾਮਲ ਹੋ ਕੇ ਖਾੜਕੂ ਐਕਸ਼ਨ ਕਰਨੇ ਆਰੰਭ ਕਰ ਦਿੱਤੇ ਸੀ। ਬਲਾਚੌਰ ਹੀ ਜਦੋਂ ਉਸ ਦੀ ਡਿਊਟੀ ਲੱਗੀ ਹੋਈ ਸੀ, ਇੱਥੇ ਹੀ ਉਸ ਦਾ ਸੰਪਰਕ ਭਿੰਡਰਾਂਵਾਲਾ ਟਾਈਗਰਸ ਫੋਰਸ ਦੇ ਸਿੰਘਾਂ ਦੇ ਨਾਲ ਹੋ ਗਿਆ ਸੀ, ਜਿਹੜੇ ਕਿ ਸ਼ਹੀਦ ਭਾਈ ਸਤਨਾਮ ਸਿੰਘ ਛੀਨਾ ਗਰੁੱਪ ਦੇ ਨਾਲ ਸੰਬੰਧ ਰੱਖਦੇ ਸੀ। ਸੋ ਰਿਹਾਈ ਤੋਂ ਬਾਅਦ ਉਸਨੇ ਭਾਈ ਗੁਰਲਾਟ ਸਿੰਘ ਫੌਜੀ ਦੇ ਗਰੁੱਪ ਵਿੱਚ ਸ਼ਾਮਲ ਹੋ ਕੇ ਐਕਸ਼ਨ ਕਰਨੇ ਆਰੰਭ ਕੀਤੀ, ਜੋ ਕਿ ਰਿਸ਼ਤੇ ਵਿੱਚੋਂ ਉਸ ਦਾ ਭਰਾ ਲੱਗਦਾ ਸੀ। ਭਾਈ ਅਜੇ ਗੁਰਪ੍ਰੀਤ ਪਾਲ ਸਿੰਘ ਨੂੰ ਉਸ ਦੀ ਬਹਾਦਰੀ ਵੇਖਦਿਆਂ, ਉਸ ਦੀ ਦੂਰ ਅੰਦੇਸ਼ੀ ਨੂੰ ਵੇਖਦਿਆਂ ਭਿੰਡਰਾਂਵਾਲਾ ਟਾਈਗਰਸ ਫੋਰਸ ਦਾ ਲੈਫਟੀਨੈਂਟ ਜਨਰਲ ਬਣਾ ਦਿੱਤਾ ਗਿਆ, ਜਿਸ ਨੇ ਬਹੁਤ ਸਾਰੀਆਂ ਕਾਰਵਾਈਆਂ ਕੀਤੀਆਂ ਸਨ, ਜਿਨ੍ਹਾਂ ਦੇ ਵਿੱਚ ਇੱਕ ਬਲਵੰਤ ਸਿੰਘ ਨਾਂ ਦਾ ਸਾਧ ਸੀ, ਜਿਹੜਾ ਕਿ ਬਹੁਤ ਜ਼ਿਆਦਾ ਪਖੰਡ ਕਰਦਾ ਸੀ ਔਰ ਚਰਿੱਤਰਹੀਣ ਵਿਅਕਤੀ ਸੀ। ਉਸ ਨੂੰ ਸੋਧਣ ਵਾਸਤੇ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਆਪਣੇ ਸਾਥੀਆਂ ਦੇ ਨਾਲ ਪੁੱਜਦਾ ਤਾਂ ਉਹ ਜਿਹੜਾ ਕਿ ਕਾਲੀਆਂ ਐਨਕਾਂ ਲਾ ਕੇ ਰੱਖਦਾ ਹੁੰਦਾ ਸੀ, ਲੋਕਾਂ ਵਿੱਚ ਇਹ ਪ੍ਰਭਾਵ ਦਿੰਦਾ ਸੀ ਕਿ ਉਹ ਅੱਖਾਂ ਤੋਂ ਅੰਨ੍ਹਾ ਹੈ, ਜਦ ਕਿ ਉਹ ਬਿਲਕੁਲ ਪਖੰਡ ਕਰਦਾ ਸੀ, ਕਿਉਂਕਿ ਜਦੋਂ ਉਸ ਨੂੰ ਮਾਰਨ ਵਾਸਤੇ ਸਿੰਘ ਭੱਜ ਗਏ ਸਨ ਤਾਂ ਇਹਨਾਂ ਨੂੰ ਵੇਖ ਕੇ ਉਹ ਭੱਜ ਤੁਰਿਆ ਸੀ। ਸੋ ਉਸ ਨੂੰ ਘੇਰ ਕੇ ਉਸ ਨੂੰ ਸੋਧਿਆ ਗਿਆ ਸੀ, ਬਲਵੰਤ ਸਿੰਘ ਟਾਂਡਾ ਉੜਮੜ ਵਾਲੇ ਨੂੰ। ਸੋ ਇਸੇ ਤਰ੍ਹਾਂ ਹੀ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੇ ਪੰਜਾਬ ਦੇ ਬੁੱਚੜ ਮੁੱਖ ਮੰਤਰੀ ਬੇਅੰਤ ਨੂੰ ਸੋਧਣ ਵਾਸਤੇ ਵੀ ਸਕੀਮ ਬਣਾਈ ਸੀ। ਇੱਕ ਬੰਬ ਫਿੱਟ ਕੀਤਾ ਸੀ, ਜੋ ਕਿ ਜਿਸ ਦਾ ਟਾਈਮ ਅੱਗੇ ਪਿੱਛੇ ਹੋਣ ਦੇ ਨਾਲ ਉਸ ਵੇਲੇ ਮੁੱਖ ਮੰਤਰੀ ਬੇਅੰਤ ਬਚ ਗਿਆ ਸੀ, ਕਿਉਂਕਿ ਜਦੋਂ ਉਹ ਬੰਬ ਫਿੱਟ ਕੀਤਾ ਗਿਆ ਸੀ ਤਾਂ ਕਿਸੇ ਨੂੰ ਸ਼ੱਕ ਪੈ ਗਿਆ ਸੀ, ਤਾਂ ਉਸ ਦੀ ਇਤਲਾਹ ਪੁਲਿਸ ਕੋਲ ਪਹੁੰਚ ਗਈ ਅਤੇ ਉੱਧਰੋਂ ਉਸ ਦਾ ਟਾਈਮ ਬਾਅਦ ਦੇ ਵਿੱਚ ਫਿੱਟ ਕਰ ਦਿੱਤਾ ਗਿਆ ਸੀ ਭੁਲੇਖੇ ਦੇ ਨਾਲ, ਤਾਂ ਇਸ ਕਰਕੇ ਉਹਦਾ ਬਚਾਅ ਹੋ ਗਿਆ ਅਤੇ ਉਸ ਬੰਬ ਨੂੰ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ ਸੀ। ਸੋ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੇ ਕੌਮ ਦੇ ਦੋਖੀਆਂ ਨੂੰ, ਪੁਲਿਸ ਦੇ ਟਾਊਟਾਂ ਨੂੰ ਥਾਂ ਥਾਂ ਤੇ ਸੋਧਿਆ। ਉੱਥੇ ਉਸ ਨੇ ਸਿੰਘਾਂ ਦੇ ਭੇਸ ਵਿੱਚ ਵਿਚਰ ਰਹੇ ਪੁਲਿਸ ਦੇ ਕੈਟਾਂ ਦਾ ਵੀ ਵੱਡੀ ਪੱਧਰ ਤੇ ਸਫਾਇਆ ਕੀਤਾ ਸੀ। ਭਾਈ ਅਜੇ ਗੁਰਪ੍ਰੀਤਪਾਲ ਸਿੰਘ, ਜੋ ਕਿ ਖਾਲਿਸਤਾਨ ਦੇ ਚੱਲ ਰਹੇ ਸੰਘਰਸ਼ ਦੇ ਵਿੱਚ ਵੱਡੀ ਸੇਵਾ ਨਿਭਾ ਰਿਹਾ ਸੀ ਬਤੌਰ ਲੈਫਟੀਨੈਂਟ ਜਨਰਲ ਭਿੰਡਰਾਂਵਾਲਾ ਟਾਈਗਰਸ ਫੋਰਸ, ਉਸ ਨੇ ਆਪਣੇ ਇਲਾਕੇ ਦੇ ਵਿੱਚ ਉਹਨਾਂ ਭੈਣਾਂ ਦਾ ਡਟ ਕੇ ਸਾਥ ਦਿੱਤਾ ਜਿਨ੍ਹਾਂ ਨੂੰ ਉਹਨਾਂ ਦੇ ਦਾਜ ਦੇ ਲੋਭੀ ਸਹੁਰਾ ਪਰਿਵਾਰਾਂ ਵੱਲੋਂ ਘਰੀਂ ਬਿਠਾਇਆ ਹੋਇਆ ਸੀ ਜਾਂ ਨਸ਼ੇ ਦੀ ਆਦਤ ਕਾਰਨ ਉਹਨਾਂ ਦੇ ਪਤੀਆਂ ਵੱਲੋਂ ਤੰਗ ਕੀਤਾ ਜਾ ਰਿਹਾ ਸੀ। ਸੋ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਚੌਵੀ ਅਗਸਤ ਉੱਨੀ ਸੌ ਤਰਿਆਨਵੇਂ ਵਾਲੇ ਦਿਨ ਬੱਸੀ ਪਠਾਣਾ ਵਿਖੇ ਇੱਕ ਫਾਰਮ ਹਾਊਸ 'ਤੇ ਮੌਜੂਦ ਸੀ। ਉਸ ਫਾਰਮ ਹਾਊਸ ਦੇ ਵਿੱਚ ਉਸ ਵੇਲੇ ਕੇਵਲ ਇੱਕ ਬਜ਼ੁਰਗ ਮਾਤਾ ਸੀ। ਉਸ ਬਜ਼ੁਰਗ ਮਾਤਾ ਨੇ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੂੰ ਆਖਿਆ ਕਿ ਮੇਰਾ ਟੈਲੀਵਿਜ਼ਨ ਚੰਗੀ ਤਰ੍ਹਾਂ ਨਹੀਂ ਚੱਲਦਾ, ਤੂੰ ਇਸ ਤਰ੍ਹਾਂ ਕਰ ਕਿ ਇਸ ਦੇ ਅੰਟੀਨੇ ਨੂੰ ਥੋੜ੍ਹਾ ਘੁਮਾ ਕੇ ਵੇਖ, ਸ਼ਾਇਦ ਫਿਰ ਇਹ ਸਿਗਨਲ ਫੜ ਲਵੇਗਾ। ਸੋ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਛੱਤ 'ਤੇ ਗਿਆ ਅੰਟੀਨੇ ਨੂੰ ਘੁਮਾਉਣ ਵਾਸਤੇ, ਤਾਂ ਉਸ ਨੇ ਵੇਖਿਆ ਕਿ ਸਾਰੇ ਫਾਰਮ ਹਾਊਸ ਨੂੰ ਪੰਜਾਬ ਪੁਲਿਸ ਅਤੇ ਸੀ ਆਰ ਪੀ ਐਫ ਵਾਲੇ ਘੇਰਾ ਪਾ ਰਹੇ ਹਨ ਅਤੇ ਲਗਾਤਾਰ ਉਹ ਫਾਰਮ ਹਾਊਸ ਵੱਲ ਵਧ ਰਹੇ ਸਨ ਅਤੇ ਬਹੁਤ ਹੀ ਨਜ਼ਦੀਕ ਪੁੱਜਣ ਵਾਲੇ ਸੀ। ਸੋ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਨੇ ਅੰਟੀਨੇ ਨੂੰ ਛੱਡਿਆ ਅਤੇ ਹੇਠਾਂ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਪੌੜੀਆਂ ਉਤਰਨ ਲੱਗਾ ਤਾਂ ਦੂਰੋਂ ਪੁਲਿਸ ਵਾਲਿਆਂ ਨੇ ਉਸ 'ਤੇ ਫਾਇਰਿੰਗ ਕਰ ਦਿੱਤੀ, ਬਿਨਾਂ ਕਿਸੇ ਚੇਤਾਵਨੀ ਦਿੱਤਿਆਂ, ਬਿਨਾਂ ਕੁਝ ਆਖਿਆਂ। ਤਾਂ ਇੱਕ ਗੋਲੀ ਉਸ ਦੀ ਸੱਜੀ ਬਾਂਹ ਵਿੱਚ ਵੱਜੀ ਤਾਂ ਸੱਜੀ ਬਾਂਹ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਈ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਦੀ। ਸੋ ਹੇਠਾਂ ਉਤਰਿਆ, ਕਮਰੇ ਦੇ ਵਿੱਚ ਉਸ ਦਾ ਸਾਜੋ ਸਮਾਨ ਪਿਆ ਸੀ, ਉਸ ਨੇ ਉਹ ਸਮਾਨ ਸੰਭਾਲਿਆ ਅਤੇ ਪੁਲਿਸ ਦਾ ਮੁਕਾਬਲਾ ਕਰਨਾ ਆਰੰਭ ਕਰ ਦਿੱਤਾ। ਭਾਈ ਅਜੇ ਗੁਰਪ੍ਰੀਤਪਾਲ ਸਿੰਘ ਦੇ ਕੋਲ ਬਹੁਤ ਹੀ ਲਿਮਟਿਡ ਸਮਾਨ ਸੀ, ਕੋਈ ਬਾਹਰੋਂ ਹੋਰ ਸਪਲਾਈ ਨਹੀਂ ਸੀ। ਸੋ ਜਿੰਨਾ ਚਿਰ ਉਸ ਦੇ ਕੋਲ ਉਹ ਸਮਾਨ ਸੀ, ਹਥਿਆਰ ਸੀ, ਗੋਲੀ ਸਿੱਕਾ ਸੀ, ਪੁਲਿਸ ਦਾ ਮੁਕਾਬਲਾ ਕਰਦਾ ਰਿਹਾ। ਅਖੀਰ ਪੁਲਿਸ ਦੀਆਂ ਗੋਲੀਆਂ ਦੇ ਨਾਲ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਦੀ ਸ਼ਹਾਦਤ ਹੋ ਗਈ ਸੀ। ਸ਼ਹੀਦ ਕਰਨ ਤੋਂ ਬਾਅਦ ਪੁਲਿਸ ਵਾਲਿਆਂ ਨੇ ਉਸ ਦੀ ਮ੍ਰਿਤਕ ਦੇਹ ਨੂੰ ਚੁੱਕਿਆ ਅਤੇ ਪੋਸਟਮਾਰਟਮ ਕਰਾ ਕੇ ਆਪ ਹੀ ਉਸ ਦਾ ਸੰਸਕਾਰ ਕਰ ਦਿੱਤਾ ਸੀ ਅਤੇ ਪਰਿਵਾਰ ਨੂੰ ਉਸ ਦੀ ਮ੍ਰਿਤਕ ਦੇਹ ਵਾਪਸ ਨਹੀਂ ਸੀ ਕੀਤੀ ਗਈ। ਸੋ ਭਾਈ ਅਜੇ ਗੁਰਪ੍ਰੀਤਪਾਲ ਸਿੰਘ ਦੀ ਸੰਘਰਸ਼ ਪ੍ਰਤੀ ਕੀਤੀ ਗਈ ਕੁਰਬਾਨੀ ਨੂੰ, ਸਿੱਖ ਸੰਘਰਸ਼ ਵਿੱਚ ਉਸ ਵੱਲੋਂ ਪਾਏ ਗਏ ਯੋਗਦਾਨ ਨੂੰ ਕੇਸਰੀ ਪ੍ਰਣਾਮ ਹੈ। ਖਾਲਸਾ ਪੰਥ ਦੀ ਤਰਫੋਂ, ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।